ਕਹਿੰਦੇ ਨੇ ਕਿ ਇੱਕ ਨਾਲੇ ਦੇ ਪੈਸੇ ਵੀ ਇਹ ਕਾਫੀ ਖਾ ਖੂ ਗਏ, ਕਿਉਂਕਿ ਘੁਟਾਲੇ ਘਟੂਲੇ ਚੱਲਦੇ ਰਹਿੰਦੇ ਆ ਤੇ ਇਧਰੋਂ ਪੈਸੇ ਮੰਗੀ ਜਾਂਦੇ ਆ, ਉਧਰੋਂ ਕਿਸੇ ਪਾਸੇ ਲਾਈ ਜਾਂਦੇ ਆ, ਖਾਈ ਜਾਂਦੇ ਆ। ਇਹ ਕਿਹੜੇ ਨਾਲੇ ਦੀ ਗੱਲ ਹੋ ਰਹੀ ਹੈ ਜੀ? ਵਿੱਚ ਹੀ ਕਿਹੜਾ ਰਹਿ ਗਿਆ ਨਾਲਾ?
ਇਹ ਦੇਖੋ, ਇੱਕ ਨਾ ਕਮੇਟੀ ਬਣੀ ਸੀ ਵਿਧਾਨ ਸਭਾ ਦੇ ਵਿੱਚ ਨਾ ਕਮੇਟੀਆਂ ਦਾ ਗਠਨ ਹੁੰਦਾ, ਜਿਵੇਂ ਲੋਕ ਸਭਾ 'ਚ ਸੰਸਦੀ ਕਮੇਟੀਆਂ ਬਣਦੀਆਂ ਨੇ।
ਜੀ।
ਤਾਂ ਇਹ ਕਮੇਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਵੱਖ-ਵੱਖ ਕੰਮ ਕਰਦੀਆਂ।
ਹੂੰ।
ਤੇ ਇੱਥੇ ਲੁਧਿਆਣੇ ਜਿਹੜੀ ਕਮੇਟੀ ਬਣਾਈ ਸੀ ਉਹ ਬੁੱਢੇ ਨਾਲੇ ਦੇ ਸੰਦਰਭ 'ਚ ਬਣਾਈ ਆ।
ਜੀ।
14 ਇਹਦੇ 'ਚ ਵਿਧਾਇਕ ਸੀਗੇ ਜਿਨ੍ਹਾਂ ਨੇ ਰਿਪੋਰਟ ਆਪਣੀ ਜਿਹੜੀ ਆ ਉਹ ਸੌਂਪੀ ਆ ਵਿਧਾਨ ਸਭਾ ਦੇ ਸਪੀਕਰ ਨੂੰ।
ਹੂੰ।
ਤੇ ਸਪੀਕਰ ਸਾਹਿਬ ਨੇ ਹੁਣ ਕਿਹਾ ਕਿ ਇਹਦੀ ਜਾਂਚ ਜਿਹੜੀ ਆ CBI ਤੋਂ ਜਾਂ ਕਿਸੇ ਹੋਰ ਏਜੰਸੀ ਤੋਂ ਕਰਵਾਉਣੀ ਚਾਹੀਦੀ ਆ।
ਜੀ ਜੀ।
ਦਰਅਸਲ ਕੀ ਹੈ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਕਿ 650 ਕਰੋੜ ਰੁਪਈਆ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਬੁੱਢੇ ਨਾਲੇ ਵਾਸਤੇ ਆਇਆ ਸੀਗਾ।
ਜੀ।
ਇਹ ਗੱਲ ਹੈਗੀ ਆ ਕੋਵਿਡ ਤੋਂ ਪਹਿਲਾਂ ਦੀ ਸ਼ਾਇਦ ਜਾਂ ਕੋਵਿਡ ਵਾਲੇ ਸਾਲ ਦੀ।
ਜੀ। ਪੁਰਾਣੀ ਗੱਲ ਹੈ ਕਾਫੀ,
650 ਕਰੋੜ ਨਹੀਂ, ਪੁਰਾਣੀ ਕਿਹੜੀ ਆ, ਅਜੇ 3-4 ਸਾਲ ਤੇ ਪ੍ਰੋਜੈਕਟ।
ਮਤਲਬ ਕਈ ਸਾਲ ਤਾਂ ਲੰਘਾਤੇ ਨੇ ਇਹਨਾਂ ਨੇ ਵਿੱਚ।
ਹਾਂਜੀ, ਪ੍ਰੋਜੈਕਟ ਤਾਂ ਤੁਹਾਨੂੰ ਪਤਾ ਸਾਲ 2 ਸਾਲ ਤੇ ਫਿਰ ਪ੍ਰੋਜੈਕਟ ਬਣਨ 'ਚ ਹੀ ਹੋ ਜਾਂਦੇ ਆ ਨਾ।
ਜੀ। ਹੂੰ ਹੂੰ।
ਤਾਂ ਉਹ ਮਤਲਬ ਕਿ 650 ਕਰੋੜ ਰੁਪਈਆ ਜਿਹੜਾ ਆਇਆ ਸੀ ਉਹਦੇ 'ਚ 60% ਹਿੱਸੇਦਾਰੀ ਸੀਗੀ ਕੇਂਦਰ ਦੀ।
ਹੂੰ।
ਹਾਲੇ ਆਪਾਂ ਕਹਿੰਦੇ ਕੇਂਦਰ ਸਾਨੂੰ ਕੀ ਦਿੰਦਾ, 60% ਉੱਥੋਂ ਆਇਆ, 40% ਅਸਾਂ ਪਾਇਆ।
ਜੀ, 60%। ਹੂੰ। ਜੀ।
ਉਹ 650 ਕਰੋੜ ਰੁਪਈਆ ਸੀਗਾ ਇਸ ਵਾਸਤੇ ਕਿ ਇੱਕ ਤੇ ਇਹਦੇ ਵਿੱਚ ਜਿਹੜੇ ਕੈਮੀਕਲ ਪੈਂਦੇ ਆ ਉਹ ਬੰਦ ਕੀਤੇ ਜਾਣ, ਯਾਨੀ ਜਿਹੜਾ ਰਸਾਇਣ ਯੁਕਤ ਪਾਣੀ ਪੈਂਦਾ ਉਹਨੂੰ ਰੋਕਿਆ ਜਾਵੇ, ਡੱਕਿਆ ਜਾਵੇ।
ਹੂੰ।
ਤੇ ਦੂਜਾ ਕਿ ਇਹ ਨਾਲਾ ਜਿਵੇਂ ਪਹਿਲਾਂ ਸੀਗਾ, ਮਤਲਬ ਕਿ ਨਾਲਾ ਨਹੀਂ, ਪਹਿਲਾਂ ਇਹਨੂੰ ਦਰਿਆ ਹੀ ਦੱਸਦੇ ਸੀ, ਦਰਿਆ ਦਾ ਹਿੱਸਾ ਹੀ budha dariya।
ਜੀ ਜੀ। ਹੂੰ। ਜੀ ਜੀ ਜੀ।
ਇਹ ਮਤਲਬ ਕਿ ਸ਼ਬਦ ਜਿਹੜਾ ਅੱਜ ਤੋਂ 30-40 ਸਾਲ ਪਹਿਲਾਂ ਵੀ ਸ਼ਾਇਦ ਆਮ ਜਿਹੜੇ ਹੋਣਗੇ ਨਾ ਇਸ ਉਮਰ ਦੇ 50-60 ਵਾਲੇ, ਸ਼ਾਇਦ ਉਹ ਤੁਹਾਨੂੰ ਦੱਸ ਦੇਣਗੇ ਕਿ ਇਹਨੂੰ ਦਰਿਆ ਕਹਿੰਦੇ ਹੁੰਦੇ ਸੀ ਪਹਿਲਾਂ।
ਜੀ। ਜੀ।
ਤਾਂ ਗੱਲ ਇਹ ਆ ਕਿ ਉਹ ਹੁਣ ਸੁਰਜੀਤ ਕਰਨਾ ਸੀ ਦੁਬਾਰਾ ਕਿ ਸ਼ੁੱਧ ਪਾਣੀ ਦਾ ਜਿਹੜਾ ਵਹਾਅ ਉਹ ਆ ਕੇ ਸਤਲੁਜ 'ਚ ਡਿੱਗੇ।
ਹੂੰ। ਜੀ।
ਤੇ ਦੱਸਦੇ ਆ ਕਿ ਨਾ ਤਾਂ ਉਹ ਕੰਮ ਹੋਇਆ ਤੇ ਨਾ ਉਹ ਕੰਮ ਹੋਇਆ, ਉਲਟਾ ਜਿਹੜਾ ਉਹ 650 ਕਰੋੜ ਆਇਆ ਸੀਗਾ ਉਹ ਅਧਿਕਾਰੀ ਹੋਣ ਤੇ ਜਾਂ ਮੋਹਤਬਾਰ ਹੋਣ, ਪਤਾ ਨਹੀਂ ਕਿਹੜੇ ਕਿਹੜੇ ਉਹਨੂੰ ਮੂੰਹ ਮਾਰ ਗਏ ਨੇ।
ਹੂੰ। ਜੀ।
ਸੋ ਇਸ ਵਾਸਤੇ ਹੁਣ ਸਪੀਕਰ ਸਾਹਿਬ ਨੇ ਚਲੋ ਇਹ ਚੰਗੀ ਗੱਲ ਕੀਤੀ ਆ ਕਿ ਉਹਨਾਂ ਨੇ ਆਖਿਆ ਕਿ ਇਹਦੀ ਜਾਂਚ ਕਰਵਾਓ, ਹੋ ਸਕੇ ਤੇ CBI ਤੋਂ ਜਾਂਚ ਕਰਵਾ ਲਓ, ਜਿਹਨੇ ਜਿਹਨੇ ਦਾ ਮਾਰਿਆ ਤੇ ਉਹਨੂੰ ਹੱਥਕੜੀ ਮਾਰੋ, ਫਿਰ ਹੋਰ ਕੀ ਆ।
ਹੂੰ ਹੂੰ। ਜੀ। ਹੂੰ। ਬਿਲਕੁਲ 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 ਜੀ।
ਹਾਂਜੀ ਹਾਂਜੀ,
ਇੱਕ ਕਮੈਂਟ ਮੈਂ ਪਿਛਲਾ ਵੀ ਪੜ੍ਹਦੇ ਹਾਂ, ਕਈ ਦੋਸਤਾਂ ਨੇ ਦਰਖਤ ਬਹੁਤ ਸਾਰੇ ਲਾਏ ਨੇ, ਦੱਸ ਰਹੇ ਨੇ। ਖੰਗੂੜਾ ਸਾਹਿਬ ਕਹਿ ਰਹੇ ਨੇ ਕਿ ਮੈਂ ਇੰਨੇ ਦਰਖਤ ਲਾਏ, ਘਰੇ ਮੇਰੇ ਜੰਗਲ ਬਣਿਆ ਹੋਇਆ ਹੈ।
ਚਲੋ ਵਧੀਆ ਗੱਲ ਹੈ ਸਰ, ਕੋਈ ਮਾੜੀ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ।
ਜੀ
ਜੰਗਲ ਦਾ ਫੀਲ ਘਰ ਚ ਆ ਜਾਵੇ ਤੇ ਹੋਰ ਬੰਦੇ ਨੂੰ ਚਾਹੀਦਾ ਕੀ ਆ? ਤੁਸੀਂ ਤੇ ਜੰਗਲ ਮੇ ਮੰਗਲ ਫਿਰ ਆਪਦਾ ਪੂਰਾ ਲਾਇਆ ਹੋਇਆ, ਬਹੁਤ ਵਧੀਆ ਗੱਲ ਹੈ ਜ਼ਰੂਰ।
ਜੀ। ਹਰਮਨ, ਬਿਲਕੁਲ ਜੀ।
ਤਾਂ ਜਿੰਨੀ ਕੋਈ ਜਗ੍ਹਾ ਹੈਗੀ ਆ ਜਿੱਥੇ ਜਿੱਥੇ ਓਨੇ ਕੁ ਰੁੱਖ ਲਾ ਲਓ।
ਹਰਮਨ ਜੀ ਕਹਿ ਰਹੇ ਨੇ ਕਿ ਜਿਹੜੀਆਂ ਨਵੇਂ ਡਿਪੂਆਂ ਦੀਆਂ ਫਾਈਲਾਂ ਭਰੀਆਂ ਸੀ 2023 ਦੇ ਵਿੱਚ, ਉਹਨਾਂ ਦਾ ਕੀ ਬਣਿਆ?
ਪਤਾ ਨਹੀਂ ਸਰ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ।
ਤੇ ਅਮਨ ਪਾਸੀ ਜੀ ਕਹਿ ਰਹੇ ਨੇ ਕਿ ਵਿਨੇਸ਼ ਫੋਗਾਟ ਜਿਹੜੇ ਆ ਉਹ ਸੈਮੀ ਫਾਈਨਲਸ ਦੇ ਵਿੱਚ ਪਹੁੰਚ ਗਏ ਨੇ।
ਵਿਨੇਸ਼ ਫੋਗਾਟ ਜਿਹੜੀ ਹੈ ਉਹ ਅਜੇ ਵੀ ਦਮਖਮ ਰੱਖਦੀ ਆ।
ਜੀ।
ਹਾਲਾਂਕਿ ਜਦੋਂ ਮਤਲਬ ਮੈਚ ਇਹਦਾ ਖਤਮ ਹੋਣਾ ਸੀਗਾ ਨਾ, 40 ਸਕਿੰਟ ਬਾਕੀ ਸੀਗੇ ਤੇ ਜਿਹੜੀ ਉਹ ਚਾਰ ਵਾਰ ਦੀ ਵਰਲਡ ਚੈਂਪੀਅਨ ਹੈ ਜਾਪਾਨ ਦੀ ਭਲਵਾਨ ਸੁਸਾਕੀ, ਉਹ 2 ਪੁਆਇੰਟਾਂ ਦੇ ਨਾਲ ਅੱਗੇ ਸੀ।
ਜੀ। ਹੂੰ ਹੂੰ
0-2 ਨਾਲ ਵਿਨੇਸ਼ ਪਛੜ ਰਹੀ ਸੀਗੀ।
ਜੀ।
ਮਤਲਬ ਕਿ 40 ਤੋਂ ਬਾਅਦ 10-15 ਸਕਿੰਟ ਹੋਰ ਨਿਕਲ ਗਏ।
ਹੂੰ।
20-25 ਸਕਿੰਟ ਜਦੋਂ ਬਕਾਇਆ ਸੀ, ਵਿਨੇਸ਼ ਨੇ ਉਦੋਂ ਦਾ ਮਾਰਿਆ, ਦਾ ਫੱਬ ਗਿਆ ਤੇ ਉਹਨਾਂ ਨੇ ਰੈਫਰਲ ਲਿਆ।
ਜੀ।
ਉਦੋਂ ਤੱਕ ਮਤਲਬ ਕਿ ਮੈਚ ਖਤਮ ਹੋ ਗਿਆ ਸੀਗਾ, ਰੈਫਰਲ ਉਹਨਾਂ ਦਾ ਨਕਾਰਾ ਹੋ ਗਿਆ ਤੇ ਵਿਨੇਸ਼ ਜਿੱਤ ਗਈ। ਵਿਨੇਸ਼ ਜਿੱਤ ਗਈ ਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਚਾਰ ਵਾਰ ਦੀ ਵਰਲਡ ਚੈਂਪੀਅਨ, ਪਿਛਲੀ ਓਲੰਪਿਕ ਦੀ ਗੋਲਡ ਮੈਡਲਿਸਟ, ਇਹਨੇ ਢਾਹ ਲਈ, ਹੋ ਸਕਦਾ ਕਿ ਤਗਮਾ ਲਿਆ ਤੇ ਇਹਨੂੰ ਲਿਆ ਕੇ ਸਾਬਤ ਵੀ ਕਰਨਾ ਪਊਗਾ, ਕਿਉਂਕਿ ਜਿਹੜਾ ਉਹ ਵਿਵਾਦ ਸੀਗਾ ਨਾ ਉਦੋਂ ਪਹਿਲਵਾਨਾਂ ਦੇ ਧਰਨੇ ਵਾਲਾ, ਉਹਦੇ 'ਚ ਇੱਕ ਵਿਵਾਦ ਦਾ ਕਾਰਨ ਇਹ ਵੀ ਸੀਗਾ ਕਿ ਟਰਾਇਲਾਂ ਤੋਂ ਬਚਣ ਵਾਸਤੇ ਅਜਿਹਾ ਬਈ ਪ੍ਰਪੰਚ ਕਰ ਰਹੇ ਨੇ।
ਹੂੰ ਜੀ ਬਿਲਕੁਲ। ਜੀ। ਬਿਲਕੁਲ। ਹੂੰ ਹੂੰ ਹੂੰ।